ਸੋ ਚੰਦਰ ਗ੍ਰਹਿਣ ਦਾ ਦਿਨ ਸਨਾਤਨ ਧਰਮ ਦੇ ਵਿੱਚ ਬੇਹੱਦ ਸ਼ੁਭ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਇਸ ਦਿਨ ਨੈਗੇਟਿਵ ਐਨਰਜੀਜ਼ ਸਰਗਰਮ ਰਹਿੰਦੀਆਂ ਨੇ। ਧਾਰਮਿਕ ਮਾਨਤਾਵਾਂ ਅਨੁਸਾਰ ਚੰਦਰ ਗ੍ਰਹਿਣ ਵਾਲੇ ਦਿਨ ਮਨੁੱਖ ਨੂੰ ਵੱਧ ਤੋਂ ਵੱਧ ਪੂਜਾ ਪਾਠ, ਪੁੰਨ ਦੇ ਕੰਮ ਕਰਦੇ ਰਹਿਣਾ ਚਾਹੀਦਾ ਹੈ। ਇਸ ਸਾਲ ਦਾ ਪਹਿਲਾ ਚੰਦਰ ਗ੍ਰਹਿਣ ਪੱਚੀ ਮਾਰਚ ਨੂੰ ਫੱਗਣ ਪੂਰਨਿਮਾ ਦੇ ਦਿਨ ਪੈ ਰਿਹਾ ਹੈ, ਜਿਸ ਸੰਬੰਧੀ ਜੋਤਿਸ਼ ਸ਼ਾਸਤਰ ਦੇ ਵਿੱਚ ਕਈ ਨਿਯਮ ਦੱਸੇ ਗਏ ਨੇ। ਉੱਥੇ ਇਸ ਦਿਨ ਗਰਭਵਤੀ ਔਰਤਾਂ ਲਈ ਕੁਝ ਜ਼ਰੂਰੀ ਗੱਲਾਂ ਦੱਸੀਆਂ ਗਈਆਂ ਨੇ, ਜਿਨ੍ਹਾਂ ਦਾ ਪਾਲਣਾ ਕਰਨਾ ਬੇਹੱਦ ਜ਼ਰੂਰੀ ਹੈ। ਤਾਂ ਆਓ ਜਾਣਦੇ ਹਾਂ ਚੰਦਰ ਗ੍ਰਹਿਣ ਦਾ ਸਹੀ ਸਮਾਂ ਕੀ ਹੈ। ਹਿੰਦੂ ਕੈਲੰਡਰ ਦੇ ਮੁਤਾਬਿਕ ਇਸ ਸਾਲ ਮਾਰਚ ਦਾ ਜਿਹੜਾ ਪਹਿਲਾ ਜਿਹੜਾ ਸਾਲ ਦਾ ਚੰਦਰ ਗ੍ਰਹਿਣ ਪੱਚੀ ਮਾਰਚ ਨੂੰ ਦੋ ਹਜ਼ਾਰ ਚੌਵੀ ਫੱਗਣ ਪੂਰਨਿਮਾ ਦੇ ਦਿਨ ਲੱਗਣ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਚੰਦਰ ਗ੍ਰਹਿਣ ਦੀ ਮਿਆਦ ਪੱਚੀ ਮਾਰਚ ਨੂੰ ਸਵੇਰੇ ਸਾਢੇ ਦਸ ਵਜੇ, ਯਾਨੀ ਕਿ ਦਸ ਵੱਜ ਕੇ ਚੌਵੀ ਮਿੰਟ ਤੋਂ ਦੁਪਹਿਰ ਤਿੰਨ ਵੱਜ ਕੇ ਇੱਕ ਮਿੰਟ ਤੱਕ ਰਹੇਗੀ। ਅਜਿਹੇ ਵਿੱਚ ਲੋਕਾਂ ਨੂੰ ਚਾਰ ਘੰਟੇ ਛੱਤੀ ਮਿੰਟ ਤੱਕ ਚੌਕਸ ਰਹਿਣਾ ਪਵੇਗਾ। ਵੈਦਿਕ ਮੰਤਰਾਂ ਦਾ ਜਾਪ ਵੀ ਕਰਦੇ ਰਹੋ। ਇਸ ਦੇ ਨਾਲ ਹੀ ਇਸ ਦਿਨ ਹੋਲੀ ਦਾ ਤਿਉਹਾਰ ਵੀ ਮਨਾਇਆ ਜਾਵੇਗਾ। ਗਰਭਵਤੀ ਔਰਤਾਂ ਨੂੰ ਚੰਦਰ ਗ੍ਰਹਿਣ ਦੀ ਮਿਆਦ ਦੌਰਾਨ ਘਰ ਦੇ ਅੰਦਰ ਰਹਿਣ ਦੀ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਇਸ ਦੀਆਂ ਜਿਹੜੀਆਂ ਨੈਗੇਟਿਵ ਐਨਰਜੀਜ਼ ਬੱਚੇ ਤੇ ਅਸਰ ਪਾਉਂਦੀਆਂ ਨੇ। ਗ੍ਰਹਿਣ ਦੌਰਾਨ ਕਿਸੇ ਵੀ ਤਿੱਖੀ ਵਸਤੂ ਜਿਵੇਂ ਕਿ ਕੈਂਚੀ, ਚਾਕੂ ਆਦਿ ਦੀ ਵਰਤੋਂ ਕਰਨ ਤੋਂ ਬਚਣਾ ਚਾਹੀਦਾ ਹੈ। ਇਸ ਸਮੇਂ ਕੁਝ ਵੀ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਆਪਣੇ ਘਰ ਦੀਆਂ ਖਿੜਕੀਆਂ ਨੂੰ ਮੋਟੇ ਪਰਦਿਆਂ ਨਾਲ ਢੱਕ ਦਿਓ ਤਾਂ ਜੋ ਗ੍ਰਹਿਣ ਦੀਆਂ ਜਿਹੜੀਆਂ ਨੈਗੇਟਿਵ ਐਨਰਜੀਜ਼ ਹੁੰਦੀਆਂ ਨੇ ਉਹ ਘਰ ਵਿੱਚ ਨਾ ਆਉਣ। ਗ੍ਰਹਿਣ ਤੋਂ ਪਹਿਲਾਂ ਤਿਆਰ ਭੋਜਨ ਦੀ ਵਰਤੋਂ ਨਾ ਕਰੋ। ਗ੍ਰਹਿਣ ਖਤਮ ਹੋਣ ਤੋਂ ਬਾਅਦ ਗੰਗਾ ਜਲ ਨੂੰ ਪਾਣੀ ਦੇ ਵਿੱਚ ਮਿਲਾ ਕੇ ਪਵਿੱਤਰ ਇਸ਼ਨਾਨ ਕਰੋ। ਇਸ ਦੌਰਾਨ ਪ੍ਰੈਗਨੈਂਟ ਲੇਡੀਜ਼ ਨੂੰ ਭਗਵਾਨ ਸ਼ਿਵ, ਵਿਸ਼ਨੂੰ ਦਾ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ। ਸੋ ਗ੍ਰਹਿਣ ਦੌਰਾਨ ਸੌਣ ਤੋਂ ਪਰਹੇਜ਼ ਕਰੋ। ਖਾਣ ਪੀਣ ਦੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਦੇ ਵਿੱਚ ਤੁਲਸੀ ਦੀਆਂ ਪੱਤੀਆਂ ਰੱਖੋ ਅਤੇ ਉਸ ਨੂੰ ਜ਼ਰੂਰ ਪਾ ਕੇ ਸੇਵ ਕਰੋ। ਸੋ ਚੰਦਰ ਗ੍ਰਹਿਣ ਲੱਗਣ ਜਾ ਰਿਹਾ ਹੈ, ਇਸ ਲਈ ਹੈ ਬਹੁਤ ਜ਼ਿਆਦਾ ਚੌਕਸ ਰਹਿਣ ਦੀ ਜ਼ਰੂਰਤ ਹੈ। ਸਾਲ ਦਾ ਪਹਿਲਾ ਚੰਦਰ ਗ੍ਰਹਿਣ ਹੈ ਜਿਹੜਾ ਪੱਚੀ ਮਾਰਚ ਨੂੰ ਲੱਗਣ ਜਾ ਰਿਹਾ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.